ਬਾਦਸ਼ਾਹ ਦਰਵੇਸ਼ Guru Gobind Singh, ਬਾਦਸ਼ਾਹ ਦਰਵੇਸ਼ Guru Gobind Singh,
ਬਾਦਸ਼ਾਹ ਦਰਵੇਸ਼ Guru Gobind Singh, ਬਾਦਸ਼ਾਹ ਦਰਵੇਸ਼ Guru Gobind Singh,
ਬਾਦਸ਼ਾਹ ਦਰਵੇਸ਼ Guru Gobind Singh, ਬਾਦਸ਼ਾਹ ਦਰਵੇਸ਼ Guru Gobind Singh,
ਬਾਦਸ਼ਾਹ ਦਰਵੇਸ਼ Guru Gobind Singh, ਬਾਦਸ਼ਾਹ ਦਰਵੇਸ਼ Guru Gobind Singh.
ਹੱਕ ਹੱਕ ਆਂਦੇਸ Guru Gobind Singh, ਹੱਕ ਹੱਕ ਅੰਦੇਸ Guru Gobind Singh,
ਹੱਕ ਹੱਕ ਅੰਦੇਸ Guru Gobind Singh, ਹੱਕ ਹੱਕ ਅੰਦੇਸ Guru Gobind Singh.
ਬਾਦਸ਼ਾਹ ਦਰਵੇਸ਼ Guru Gobind Singh, ਬਾਦਸ਼ਾਹ ਦਰਵੇਸ਼ Guru Gobind Singh,
ਬਾਦਸ਼ਾਹ ਦਰਵੇਸ਼ Guru Gobind Singh, ਬਾਦਸ਼ਾਹ ਦਰਵੇਸ਼ Guru Gobind Singh.
ਹੱਕ ਹੱਕ ਆਂਦੇਸ Guru Gobind Singh, ਹੱਕ ਹੱਕ ਅੰਦੇਸ Guru Gobind Singh,
ਹੱਕ ਹੱਕ ਅੰਦੇਸ Guru Gobind Singh, ਹੱਕ ਹੱਕ ਅੰਦੇਸ Guru Gobind Singh.
ਬਾਦਸ਼ਾਹ ਦਰਵੇਸ਼ Guru Gobind Singh, ਬਾਦਸ਼ਾਹ ਦਰਵੇਸ਼ Guru Gobind Singh, ਬਾਦਸ਼ਾਹ ਦਰਵੇਸ਼ Gobind Singh, ਬਾਦਸ਼ਾਹ ਦਰਵੇਸ਼ Guru Gobind Singh.
Guru
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਾਉਂਟਾ ਸਾਹਿਬ ਦੀ ਧਰਤੀ ਦੇ ਉੱਪਰ ਬਿਰਾਜਮਾਨ ਹਨ।
ਇਸ ਧਰਤੀ ਤੇ ਬੈਠ ਕੇ ਸਤਿਗੁਰੂ ਜੀ ਨੇ ਅਨੇਕ ਹੀ ਕਾਰਜ ਕੀਤੇ, ਜਿਨ੍ਹਾਂ ਦਾ ਇੱਕ ਇੱਕ ਕਰਕੇ ਅਸੀਂ ਜ਼ਿਕਰ ਕਰ ਰਹੇ ਹਾਂ। ਨਵੇਂ ਨਗਰ ਦੀ ਮੋੜੀ ਗੱਡੀ, ਸ਼ਿਕਾਰ ਖੇਡਿਆ, ਜੰਗੀ ਅਭਿਆਸ ਕੀਤਾ, ਬਾਬਾ ਰਾਮ ਰਾਏ ਨੂੰ ਸਨਮੁਖ ਕਰਕੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ। ਪੀਰ ਬੁੱਧੂ ਸ਼ਾਹ ਜੀ ਦਰਸ਼ਨ ਦੀਦਾਰਿਆਂ ਨੂੰ ਆਏ। ਇਹ ਸਭ ਜ਼ਿਕਰ ਅਸੀਂ ਪਿਛਲੇਰੀ ਲੜੀ ਦੇ ਵਿੱਚ ਕਰ ਚੁੱਕੇ ਹਾਂ। ਅਸੀਂ ਸਾਰੇ ਜਾਣਦੇ ਹਾਂ ਕਿ ਜਦੋਂ ਔਰੰਗਜ਼ੇਬ ਗੱਦੀ ਤੇ ਬੈਠਾ ਸੀ ਤੇ ਉਸ ਨੇ ਕਈ ਹੁਕਮ ਚਾੜ੍ਹੇ ਸਨ। ਉਹਨਾਂ ਅਨੇਕ ਹੁਕਮਾਂ ਚੋਂ ਇੱਕ ਹੁਕਮ ਇਹ ਵੀ ਸੀ ਕਿ ਜਿਵੇਂ ਸਨਾਤਨੀ ਸਮਾਜ ਚਾਰ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਹੈ, ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ। ਚੌਹਾਂ ਦੇ ਕੰਮ ਵੀ ਅੱਡ-ਅੱਡ ਹਨ। ਉਹਨਾਂ ਚੋਂ 6 ਕਰਮ ਬ੍ਰਾਹਮਣ ਦੇ ਨੇ, ਜਿਨ੍ਹਾਂ ਨੂੰ ਖੱਟ ਕਰਮ ਕਹਿੰਦੇ। ਬਾਣੀ 'ਚ ਇਹਦਾ ਜ਼ਿਕਰ ਹੈ। ਖੱਟ ਦਾ ਸੰਸਕ੍ਰਿਤ 'ਚ ਅਰਥ ਹੁੰਦਾ ਹੈ 6, ਗਿਣਤੀ ਵਾਲਾ ਛੀਕਾ। ਉਹ 6 ਕਰਮ ਹਨ: ਵਿੱਦਿਆ ਪੜ੍ਹਨੀ ਤੇ ਵਿੱਦਿਆ ਪੜ੍ਹਾਉਣੀ, ਦਾਨ ਦੇਣਾ ਤੇ ਦਾਨ ਲੈਣਾ, ਪੂਜਾ ਕਰਨੀ ਤੇ ਪੂਜਾ ਕਰਾਉਣੀ। ਇਹਨਾਂ 6 ਕਰਮਾਂ ਤੇ ਔਰੰਗਜ਼ੇਬ ਨੇ ਪਾਬੰਦੀ ਲਾ ਦਿੱਤੀ ਕਿ ਕੋਈ ਵੀ ਬ੍ਰਾਹਮਣ ਖੱਟ ਕਰਮ ਨਹੀਂ ਕਰ ਸਕਦਾ। ਜਜੀਆ ਲਾਇਆ ਗਿਆ ਕਿ ਤੂੰ ਬ੍ਰਾਹਮਣ ਹੈ, ਇਸ ਕਰਕੇ ਤੈਨੂੰ ਜਜੀਆ ਦੇਣਾ ਪਏਗਾ। ਬਾਬਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਸ ਗੱਲ ਦਾ ਜ਼ਿਕਰ ਆਪਣੀ ਬਾਣੀ 'ਚ ਕੀਤਾ ਹੈ, ਗਊ ਬ੍ਰਾਹਮਣ ਕੋ ਕਰ ਲਾਵੋ। ਕਰ ਕਹਿੰਦੇ ਟੈਕਸ ਨੂੰ। ਇੱਕ ਕਰ ਦਾ ਅਰਥ ਹੁੰਦਾ ਹੈ ਕਿ ਕੋਈ ਕੰਮ ਕਰਨਾ, ਇੱਕ ਕਰ ਦਾ ਅਰਥ ਹੁੰਦਾ ਹੈ ਟੈਕਸ, ਜਿਹਨੂੰ ਅਸੀਂ ਪੰਜਾਬੀ 'ਚ ਕਹਿੰਦੇ ਹਾਂ ਹਾਲਾ। ਤੋ ਗਾਂ ਤੇ ਟੈਕਸ ਹੈ, ਬ੍ਰਾਹਮਣ ਤੇ ਟੈਕਸ ਹੈ। ਜੇ ਕਿਸੇ ਨੇ ਪਿੰਡ 'ਚ ਬ੍ਰਾਹਮਣ ਰੱਖਣਾ ਹੈ ਜਾਂ ਉਹ ਆਪ ਬ੍ਰਾਹਮਣ ਹੈ ਤੇ ਉਹਨੂੰ ਟੈਕਸ ਦੇਣਾ ਪੈਂਦਾ ਇਸ ਗੱਲ ਦਾ। ਜੇ ਕਿਸੇ ਨੇ ਗਾਂ ਰੱਖਣੀ ਹੈ ਤੇ ਉਹਨੂੰ ਇਸ ਗੱਲ ਦਾ ਟੈਕਸ ਦੇਣਾ ਪੈਂਦਾ ਹੈ। ਤੋ ਇਹਨਾਂ ਪਾਬੰਦੀਆਂ ਦੇ ਕਰਕੇ ਬਹੁਤ ਸਾਰੇ ਪੜ੍ਹੇ ਲਿਖੇ ਵਿਦਵਾਨ ਜਿਹੜੇ ਬ੍ਰਾਹਮਣ ਸਨ, ਉਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਸ਼ਰਨ ਆ ਗਏ।
ਇੱਥੇ ਉਹਨਾਂ ਸ਼ਰਨ ਲਈ ਅਨੰਦਪੁਰ ਸਾਹਿਬ ਵਿੱਚ। ਕੁਝਾਂ ਨੂੰ ਪਤਾ ਲੱਗਾ ਕਿ ਸਤਿਗੁਰੂ ਜੀ ਪੌਂਟਾ ਸਾਹਿਬ ਗਏ ਨੇ, ਉੱਥੇ ਉਹਨਾਂ ਨੇ ਸ਼ਰਨ ਲੈ ਲਈ। ਜਦੋਂ ਇਹ ਸਤਿਗੁਰੂ ਜੀ ਦੇ ਕੋਲ ਰਹਿਣ ਲੱਗੇ ਤੇ ਇਹਨਾਂ ਬ੍ਰਾਹਮਣਾਂ ਵਿੱਚੋਂ ਇੱਕ ਪੰਡਤ ਸੀਗਾ ਜਿਹਦਾ ਨਾਮ ਸੀ ਰਘੁਨਾਥ, ਪੰਡਤ ਰਘੁਨਾਥ, ਜਿਹੜਾ ਚੋਟੀ ਦਾ ਵਿਦਵਾਨ ਸੀਗਾ। ਸਤਿਗੁਰ ਨੇ ਉਹਨੂੰ ਆਖਿਆ, ਭਾਈ ਸਾਡੇ ਸਿੱਖਾਂ ਨੂੰ ਵੀ ਤੂੰ ਸੰਸਕ੍ਰਿਤ ਪੜ੍ਹਾ ਦੇ, ਮੇਰੇ ਗੁਰਸਿੱਖਾਂ ਨੂੰ ਵੀ ਸੰਸਕ੍ਰਿਤ ਦੀ ਵਿੱਦਿਆ ਜਿਹੜੀ ਹੈ ਉਹ ਦੇ ਦੇ, ਤੇ ਇਹ ਅਗਾਂਹ ਬਾਕੀ ਗੁਰਸਿੱਖਾਂ ਨੂੰ ਸਿਖਾ ਦੇਣਗੇ। ਤਾਂ ਉਹ ਮਨਾ ਕਰ ਗਿਆ, ਕਹਿੰਦਾ ਨਹੀਂ, ਮੈਂ ਇਹਨਾਂ ਨੂੰ ਸਿਖਾ ਸਕਦਾ ਹਾਂ ਪਰ ਇਹ ਅਗਾਂਹ ਨਹੀਂ ਸਿਖਾ ਸਕਦੇ, ਸਿਖਾਉਣ ਦਾ ਅਧਿਕਾਰ ਮੇਰੇ ਕੋਲ ਹੀ ਹੈ। ਜਦੋਂ ਉਹ ਮਨਾ ਕਰ ਗਿਆ ਤੇ ਉਸ ਵੇਲੇ ਸਤਿਗੁਰੂ ਗੁਰੂ ਕਲਗੀਧਰ ਮਹਾਰਾਜ ਜੀ ਨੇ ਆਪਣੇ ਪੰਜ ਸਿੱਖ ਜਿਹੜੇ ਹਨ ਉਹ ਪਾਉਂਟਾ ਸਾਹਿਬ ਤੋਂ ਬਨਾਰਸ ਦੀ ਧਰਤੀ ਤੇ ਭੇਜੇ, ਇਸੇ ਕਰਕੇ ਕਿ ਤੁਸੀਂ ਉੱਥੇ ਜਾ ਕੇ ਸੰਸਕ੍ਰਿਤ ਭਾਸ਼ਾ ਦਾ ਅਧਿਐਨ ਕਰਕੇ ਆਓ, ਗਹਿਨ ਅਧਿਐਨ ਕਰਕੇ ਆਓ। ਉਹ ਸਿੰਘ ਸਨ ਭਾਈ ਰਾਮ ਸਿੰਘ, ਭਾਈ ਕਰਮ ਸਿੰਘ, ਭਾਈ ਗੰਡਾ ਸਿੰਘ, ਭਾਈ ਸ਼ੋਭਾ ਸਿੰਘ ਤੇ ਭਾਈ ਵੀਰ ਸਿੰਘ। ਇਹ ਪੰਜ ਸਿੰਘ ਸਤਿਗੁਰ ਨੇ ਭੇਜੇ। ਇਹ ਉੱਥੇ ਗਏ, ਲੰਮਾ ਅਰਸਾ ਉੱਥੇ ਰਹੇ। ਉੱਥੇ ਰਹਿ ਕੇ ਇਹਨਾਂ ਨੇ ਇਸ ਭਾਸ਼ਾ ਦਾ ਅਧਿਐਨ ਕੀਤਾ, ਵਾਪਸ ਆਏ। ਗੇਰਵੇ ਰੰਗ ਦੇ ਕੱਪੜੇ ਵਸਤਰ ਪਹਿਰ ਕੇ ਭੇਜੇ ਸਨ। ਜਦੋਂ ਵਾਪਸ ਆਏ ਤੇ ਇਹਨਾਂ ਨੂੰ ਸਤਿਗੁਰੂ ਜੀ ਨੇ ਨਿਰਮਲਾ ਸੰਪਰਦਾਇ ਦੇ ਨਾਮ ਨਾਲ ਮੁਖਾਤਿਬ ਕੀਤਾ। ਇੱਥੋਂ ਫਿਰ ਨਿਰਮਲਾ ਸੰਪਰਦਾਇ ਚੱਲੀ। ਇਹਨਾਂ ਨੇ ਗੁਰਮਤਿ ਦੇ ਪ੍ਰਚਾਰ ਦੇ ਲਈ ਅਨੇਕਾਂ ਹੀ ਪੁਸਤਕਾਂ, ਅਨੇਕਾਂ ਹੀ ਕਿਤਾਬਾਂ ਅਤੇ ਹੋਰ ਅਨੇਕ ਢੰਗ ਜਿਹੜੇ ਹਨ ਇਹਨਾਂ ਨੇ ਵਰਤੇ ਗੁਰਮਤਿ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ। ਤੋਂ ਪਾਉਂਟਾ ਸਾਹਿਬ ਤੋਂ ਸਤਿਗੁਰ ਨੇ ਇਹ ਵੀ ਇੱਕ ਕਾਰਜ ਜਿਹੜਾ ਹੈ ਉਹ ਕੀਤਾ ਕਿ ਜਿੱਥੇ ਬ੍ਰਾਹਮਣਾਂ ਦੇ ਉੱਪਰ ਪਾਬੰਦੀ ਸੀ ਉਹਨਾਂ ਨੂੰ ਆਜ਼ਾਦੀ ਦਿੱਤੀ, ਉੱਥੇ ਸਤਿਗੁਰ ਨੇ ਬ੍ਰਾਹਮਣ ਨੂੰ ਵੀ ਇਹ ਗੱਲ ਕਹੀ, ਭਾਈ ਏਕਲ ਅਧਿਕਾਰ ਵਿੱਦਿਆ ਦਾ ਤੇਰੇ ਕੋਲ ਨਹੀਂ, ਵਿੱਦਿਆ ਸਰਬ ਸਾਂਝੀ, ਇਹਨੂੰ ਕੋਈ ਵੀ ਪੜ੍ਹ ਸਕਦਾ ਹੈ, ਜਿਹੜਾ ਚਾਹਵਾਨ ਹੈ ਉਹ ਪੜ੍ਹ ਸਕਦਾ ਹੈ। ਤੇ ਸਤਿਗੁਰ ਨੇ ਆਪਣੇ ਗੁਰਸਿੱਖਾਂ ਨੂੰ ਇਹ ਵਿੱਦਿਆ ਉੱਥੇ ਪੜ੍ਹਾਈ। ਇਹ ਕਾਰਜ ਵੀ ਸਤਿਗੁਰ ਨੇ ਪਾਉਂਟੇ ਦੀ ਧਰਤੀ ਤੇ ਕੀਤਾ। ਪਾਉਂਟੇ ਰਹਿੰਦਿਆਂ ਹੀ ਸਤਿਗੁਰ ਜੀ ਪਾਉਂਟੇ ਦੇ ਨੇੜੇ ਹਿੰਦੂ ਵੀਰਾਂ ਦਾ ਇੱਕ ਤੀਰਥ ਹੈ, ਉਹਨੂੰ ਕਹਿੰਦੇ ਕਪਾਲ ਮੋਚਨ।
ਬੜਾ ਭਾਰੀ ਮੇਲਾ ਅੱਜ ਵੀ ਉੱਥੇ ਲੱਗਦਾ ਹੈ। ਕਪਾਲ ਮੋਚਨ ਇੱਕ ਤੀਰਥ ਹੈ, ਉਹਦੇ ਬਾਰੇ ਹਿੰਦੂ ਮਿਥਿਹਾਸ ਦੇ ਵਿੱਚ ਇਹ ਕਥਨ ਹੈ ਕਿ ਉੱਥੇ ਸ਼੍ਰੀ ਰਾਮ ਚੰਦਰ ਜੀ ਨੇ ਇੱਕ ਦੈਂਤ ਦਾ ਸਿਰ ਕੱਟਿਆ ਸੀ। ਕਪਾਲ ਕਹਿੰਦੇ ਸਿਰ ਨੂੰ, ਖੋਪੜੀ ਨੂੰ, ਤੇ ਉਹ ਸਿਰ ਜਿਹੜਾ ਹੈ ਇੱਕ ਰਿਸ਼ੀ ਦੀ ਲੱਤ ਨਾਲ ਚਿਮੜ ਗਿਆ। ਉਹ ਕਿਤੇ ਲੱਥੇ ਨਾ। ਉਹ ਅਨੇਕ ਤੀਰਥਾਂ ਤੇ ਗਿਆ ਪਰ ਲੱਥੇ ਨਾ। ਜਦੋਂ ਇੱਥੇ ਆ ਕੇ ਉਹਨੇ ਇਸ਼ਨਾਨ ਕੀਤਾ ਤੇ ਉਹ ਲੱਥ ਗਿਆ। ਇਸ ਵਜੋਂ ਹਿੰਦੂ ਵੀਰ ਉੱਥੇ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਮੇਲਾ ਲਾਉਂਦੇ। ਤੇ ਜਦੋਂ ਉੱਥੇ ਮੇਲਾ ਲੱਗਾ ਤੇ ਸਤਿਗੁਰ ਵੀ ਉੱਥੇ ਗਏ। ਸਤਿਗੁਰ ਨੇ ਉੱਥੇ ਜਿੰਨੇ ਵੀ ਲੋਕ ਇਕੱਠੇ ਹੋਏ ਸਨ ਸਾਰਿਆਂ ਨੂੰ ਸਮਝਾਇਆ, ਭਾਈ ਜਿਵੇਂ ਤੁਹਾਡੇ 'ਚ ਮਨੌਤ ਹੈ ਕਿ ਇਸ ਤੀਰਥ ਦੇ ਨਹਾਤਿਆਂ ਇੱਕ ਰਿਖੀ ਦੀ ਲੱਤ ਨਾਲੋਂ ਦੈਂਤ ਦਾ ਸਿਰ ਲੱਥ ਗਿਆ, ਅੱਜ ਸਾਡੇ ਸਾਰਿਆਂ ਦੇ ਸਾਹਮਣੇ ਗੁਲਾਮੀ ਜਿਹੜੀ ਆ ਉਹ ਇੱਕ ਦੈਂਤ ਵਾਂਗੂ ਹੈ। ਗੁਲਾਮੀ ਸਾਨੂੰ ਸਾਰਿਆਂ ਨੂੰ ਦੈਂਤ ਵਾਂਗੂ ਘੇਰੀ ਬੈਠੀ ਹੈ। ਕਿਉਂ ਨਾ ਹੋਵੇ ਕਿ ਆਪਾਂ ਸਾਰੇ ਮਿਲ ਕੇ ਹਿੱਲਾ ਮਾਰੀਏ ਤੇ ਦੈਂਤ ਜਿਹੜਾ ਗੁਲਾਮੀ ਦਾ ਇਹਨੂੰ ਆਪਾਂ ਲਾਹ ਸੁੱਟੀਏ। ਲੋਕਾਂ ਨੂੰ ਗੱਲ ਸਮਝ ਆਈ। ਉਸ ਮੇਲੇ ਚੋਂ ਬਹੁਤ ਸਾਰੇ ਲੋਕ ਜਿਹੜੇ ਹਨ ਉਹ ਸਤਿਗੁਰ ਦੇ ਸਿੱਖ ਹੋਏ, ਗੁਰੂ ਕੀ ਸਿੱਖੀ ਉਹਨਾਂ ਨੇ ਪਰਨਾਈ। ਤੋ ਸਤਿਗੁਰੂ ਜੀ ਉੱਥੇ ਜਾ ਕੇ ਟਿਕਾਣਾ ਕਰਦੇ ਨੇ, ਬਹੁਤ ਸਾਰੇ ਲੋਕਾਂ ਨੂੰ ਸਮਝਾਉਂਦੇ ਨੇ ਤੇ ਉਹਦੇ ਚੋਂ ਬਹੁਤ ਸਾਰੇ ਗੁਰਸਿੱਖ ਜਿਹੜੇ ਹਨ ਉਹ ਨਿੱਤਰ ਕੇ ਸਤਿਗੁਰੂ ਜੀ ਫੌਜ ਦੇ ਵਿੱਚ, ਗੁਰੂ ਕੀਆਂ ਸੇਵਾਵਾਂ ਦੇ ਵਿੱਚ, ਗੁਰਸਿੱਖੀ ਦੇ ਵਿੱਚ ਆਉਂਦੇ ਨੇ। ਇਹ ਕਾਰਜ ਵੀ ਸਤਿਗੁਰ ਨੇ ਪੌਂਟੇ ਰਹਿੰਦਿਆਂ ਕੀਤਾ। ਇਹਨਾਂ ਸਭ ਕਾਰਜਾਂ ਚੋਂ ਜਿਹੜਾ ਅਖੀਰਲਾ ਕਾਰਜ, ਜਦੋਂ ਸਤਿਗੁਰੂ ਜੀ ਕਪਾਲ ਮੋਚਨ ਤੋਂ ਵਾਪਸ ਆਏ, ਉਹਨਾਂ ਨੇ ਪੌਂਟੇ ਟਿਕਾਣਾ ਕਰ ਲਿਆ ਤੇ ਇਹਨਾਂ ਹੀ ਦਿਨਾਂ ਦੇ ਵਿੱਚ ਮਾਤਾ ਸੁੰਦਰੀ ਜੀ ਦੀ ਕੁੱਖੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਸਭ ਤੋਂ ਵੱਡੇ ਸਾਹਿਬਜ਼ਾਦੇ ਨੇ ਜਨਮ ਲਿਆ, ਬਾਬਾ ਅਜੀਤ ਸਿੰਘ। ਬਾਬਾ ਅਜੀਤ ਸਿੰਘ ਦਾ ਜਨਮ ਜਿਹੜਾ ਹੈ ਉਹ ਪੌਂਟਾ ਸਾਹਿਬ ਦਾ ਹੈ। ਜਦੋਂ ਬਾਬਾ ਅਜੀਤ ਸਿੰਘ ਜੀ ਨੇ ਜਨਮ ਲਿਆ, ਨਗਾਰਾ ਵੱਜਿਆ, ਗੁਰਸਿੱਖਾਂ ਨੇ ਵਧਾਈਆਂ ਦਿੱਤੀਆਂ, ਜਿੰਨੇ ਵੀ ਉੱਥੇ ਗੁਰਸਿੱਖ ਸਨ ਸਭ ਨੇ ਵਧਾਈਆਂ ਦਿੱਤੀਆਂ, ਸਤਿਗੁਰ ਨੇ ਵੀ ਅੱਗਿਓਂ ਵਧਾਈਆਂ ਦਿੱਤੀਆਂ। ਪੁੱਤਰ ਦਾ ਨਾਮ ਅਜੀਤ ਰੱਖਿਆ ਗਿਆ ਕਿ ਇਹ ਕਿਸੇ ਕੋਲ ਜਿੱਤਿਆ ਨਹੀਂ ਜਾਏਗਾ। ਇਹ ਬਖਸ਼ਿਸ਼ਾਂ ਸਤਿਗੁਰ ਨੇ ਆਪਣੇ ਪੁੱਤਰ ਨੂੰ ਦਿੱਤੀਆਂ। ਲੋਕ ਵੱਡੀ ਗਿਣਤੀ 'ਚ ਇਕੱਠੇ ਹੋਏ ਉੱਥੇ, ਆਪਸ ਵਿੱਚ ਬੜੀ ਖੁਸ਼ੀ ਦਾ ਜਿਹੜਾ ਮਾਹੌਲ ਹੈ ਉਹ ਉੱਥੇ ਬਣ ਗਿਆ। ਇਸ ਤਰੀਕੇ ਦੇ ਨਾਲ ਸਤਿਗੁਰ ਨੇ ਉੱਥੇ ਇਹ 7-8 ਕਾਰਜ ਜਿਹੜੇ ਨੇ ਪੌਂਟੇ ਰਹਿੰਦਿਆਂ ਕੀਤੇ। ਦੁਬਾਰਾ ਫੇਰ ਮੈਂ ਗਿਣ ਦਿਆਂ। ਪਹਿਲਾ ਨਗਰ ਉਸਾਰਿਆ, ਦੂਜਾ, ਲੋਕਾਂ ਦੀ ਮੰਗ ਤੇ ਉੱਥੇ ਸ਼ਿਕਾਰ ਖੇਡਿਆ। ਜੰਗਲੀ ਜਾਨਵਰਾਂ ਤੋਂ ਜਿਹੜੇ ਲੋਕਾਂ ਨੂੰ ਤੰਗ ਕਰਦੇ ਸਨ, ਉਹਨਾਂ ਦੇ ਪਸ਼ੂ ਚੁੱਕ ਕੇ ਲੈ ਜਾਂਦੇ ਸਨ, ਬੱਚਿਆਂ ਨੂੰ ਚੁੱਕ ਕੇ ਲੈ ਜਾਂਦੇ ਸਨ, ਉਹਨਾਂ ਤੋਂ ਲੋਕਾਂ ਨੂੰ ਬਚਾਇਆ। ਤੀਜਾ, ਦੋ ਰਾਜਿਆਂ ਦੀ ਆਪਸ ਵਿੱਚ ਸੁਲ੍ਹਾ ਕਰਾਈ, ਜੋ ਲੜਾਈ ਦੀ ਬਿਲਕੁਲ ਕਿਨਾਰੇ ਤੇ ਆ ਕੇ ਖੜੇ ਸਨ, ਉਹਨਾਂ ਦੀ ਸੁਲ੍ਹਾ ਕਰਾ ਕੇ ਉਹਨਾਂ ਦੀ ਦੋਸਤੀ ਕਰਾਈ। ਚੌਥਾ, ਬਾਬੇ ਰਾਮ ਰਾਏ ਦੀ ਬੇਨਤੀ ਸੁਣ ਕੇ ਜੋ ਗੁਰੂ ਘਰ ਤੋਂ ਬੇਮੁਖ ਹੋ ਗਿਆ ਸੀ, ਦੁਰਕਾਰਿਆ ਗਿਆ ਸੀਗਾ, ਉਸ ਨੂੰ ਸਨਮੁਖ ਕੀਤਾ। ਪੰਜਵਾਂ, ਸਤਿਗੁਰ ਨੇ ਉੱਥੇ ਰਹਿੰਦਿਆਂ ਹੋਇਆਂ ਪੀਰ ਬੁੱਧੂ ਸ਼ਾਹ ਦੇ ਨਾਲ ਅਨੇਕ ਸੰਵਾਦ ਕੀਤੇ। ਪੀਰ ਜੀ ਸਤਿਗੁਰ ਕੋਲ ਆਉਂਦੇ, ਸਤਿਗੁਰ ਜੀ ਘੰਟਿਆਂ ਬੱਧੀ ਬੈਠ ਕੇ ਪੀਰ ਜੀ ਦੇ ਨਾਲ ਅਧਿਆਤਮ ਦੀਆਂ ਗੱਲਾਂ ਕਰਦੇ। ਪੀਰ ਜੀ ਦੇ ਕਹਿਣ ਤੇ ਹੀ ਸਤਿਗੁਰ ਨੇ ਦੁਸ਼ਮਣ ਦੀ ਫੌਜ ਚੋਂ ਭੱਜ ਕੇ ਆਏ ਹੋਏ 500 ਪਠਾਣ ਜਿਹੜੇ ਹਨ, ਉਹ ਆਪਣੀ ਫੌਜ ਵਿੱਚ ਰੱਖੇ ਪੀਰ ਜੀ ਦੇ ਅਹਿਦ ਤੇ। ਸਤਿਗੁਰ ਜੀ ਨੇ ਉੱਥੇ ਅਗਲਾ ਕਾਰਜ ਕੀਤਾ ਕਿ ਪੰਜ ਸਿੰਘਾਂ ਨੂੰ ਸੰਸਕ੍ਰਿਤ ਭਾਸ਼ਾ ਗਹਿਨ ਅਧਿਐਨ ਕਰਨ ਦੇ ਲਈ ਬਨਾਰਸ ਦੀ ਧਰਤੀ ਤੇ ਭੇਜਿਆ। ਇੱਥੋਂ ਰਹਿੰਦੇ ਹੋਏ ਸਤਿਗੁਰੂ ਜੀ ਕਪਾਲ ਮੋਚਨ ਗਏ। ਉੱਥੇ ਇਕੱਠੇ ਹੋਏ ਲੋਕਾਂ ਨੂੰ ਸੁਨੇਹਾ ਦਿੱਤਾ, ਭਾਈ ਗੁਲਾਮੀ ਦਾ ਦੈਂਤ ਸਾਨੂੰ ਸਾਰਿਆਂ ਨੂੰ ਚਿੰਬੜੀ ਬੈਠਾ ਹੈ, ਆਪਾਂ ਸਾਰਿਆਂ ਨੂੰ ਇਹ ਗੁਲਾਮੀ ਜਿਹੜੀ ਹੈ ਗਲੋਂ ਲਾਹ ਦੇਣੀ ਚਾਹੀਦੀ ਹੈ, ਸੁਤੰਤਰ ਹੋ ਕੇ ਜੀਣਾ ਚਾਹੀਦਾ ਹੈ, ਆਜ਼ਾਦ ਹੋ ਕੇ ਜੀਣਾ ਚਾਹੀਦਾ ਹੈ। ਅਤੇ ਅਖੀਰਲਾ ਕਾਰਜ ਸਤਿਗੁਰੂ ਦੇ ਘਰੇ ਸਭ ਤੋਂ ਵੱਡੇ ਫਰਜ਼ੰਦ ਬਾਬਾ ਅਜੀਤ ਸਿੰਘ ਜੀ ਨੇ ਪਾਉਂਟਾ ਸਾਹਿਬ ਦੀ ਧਰਤੀ ਤੇ ਜਨਮ ਲਿਆ। ਇਹ ਕਾਰਜ ਸਤਿਗੁਰ ਨੇ ਉੱਥੇ ਕੀਤੇ। ਹੋਰ ਵੀ ਅਨੇਕ ਕਾਰਜ ਕੀਤੇ, ਪਰ ਇਹ ਮੁੱਖ ਕਾਰਜ ਸਨ। ਇਹ ਸਤਿਗੁਰ ਦੇ ਵੱਲ ਦਾ ਸੰਦੇਸ਼ ਸੀਗਾ। ਉਧਰ ਦੂਜੇ ਪਾਸੇ ਰਾਜਾ ਫਤਿਹ ਸ਼ਾਹ ਅਤੇ ਬਿਲਾਸਪੁਰ ਦੇ ਰਾਜੇ ਭੀਮ ਚੰਦ ਨੇ ਆਪਸ ਵਿੱਚ ਵਿਆਹ ਰੱਖ ਲਿਆ, ਕਿਉਂਕਿ ਦੋਵੇਂ ਕੁੜਮ ਕੁੜਮ ਬਣ ਗਏ ਸਨ। ਤੇ ਕੁੜਮ ਕੁੜਮ ਬਣ ਕੇ ਆਪਸ ਵਿੱਚ ਵਿਆਹ ਰੱਖ ਲਿਆ। ਜਦੋਂ ਵਿਆਹ ਰੱਖ ਲਿਆ ਤੇ ਭੀਮ ਚੰਦ ਦਾ ਪੁਰੋਹਿਤ ਸੀਗਾ ਪੰਮਾ ਪੁਰੋਹਿਤ, ਜਿਹਦਾ ਨਾਮ ਤੁਸੀਂ ਕਈ ਵਾਰੀ ਸੁਣੋਗੇ। ਇਹੀ ਬੰਦਾ ਜਦੋਂ ਅਨੰਦਪੁਰ ਨੂੰ ਘੇਰਾ ਪਿਆ ਸੀ ਤੇ ਆਟੇ ਦੀ ਗਊ ਬਣਾ ਕੇ ਲੈ ਕੇ ਆਇਆ ਸੀ ਕਿ ਮਹਾਰਾਜ ਪਹਾੜੀ ਰਾਜੇ ਸਹੁੰ ਖਾਂਦੇ ਹਨ ਕਿ ਤੁਸੀਂ ਕਿਲਾ ਖਾਲੀ ਕਰ ਦਿਓ, ਤੁਹਾਨੂੰ ਕੁਝ ਨਹੀਂ ਕਹਾਂਗੇ। ਇਸ ਪਰਮੇ ਪੁਰੋਹਿਤ ਦੀ ਸਲਾਹ ਤੇ ਭੀਮ ਚੰਦ ਨੇ ਸਤਿਗੁਰ ਦੇ ਕੋਲੋਂ ਕੀਮਤੀ ਵਸਤਾਂ ਜਿਹੜੀਆਂ ਸੰਗਤ ਨੇ ਭੇਟਾ ਕੀਤੀਆਂ ਸਨ, ਉਹ ਮੰਗਣ ਦਾ ਪ੍ਰੋਗਰਾਮ ਬਣਾ ਲਿਆ। ਵਿਚਾਰ ਐਵੇਂ ਕੀਤੀ ਕਿ ਜੇ ਸਤਿਗੁਰ ਜੀ ਦੇ ਦੇਣਗੇ ਤੇ ਆਪਾਂ ਮੋੜਨੀਆਂ ਨਹੀਂ। ਮੰਗਿਆ ਕੀ? ਕਿ ਪਸ਼ਮੀਨੇ ਦੀ ਜਿਹੜੀ ਚਾਂਦਨੀ ਆਈ ਆ ਉਹ ਮੰਗਣੀ ਹੈ, ਪ੍ਰਸ਼ਾਦੀ ਹਾਥੀ ਮੰਗਣਾ, ਚੰਦਨ ਦੀ ਚੌਂਕੀ ਮੰਗਣੀ ਆ, ਚੌਰ ਮੰਗਣਾ ਵਾ, ਹੋਰ ਜਿਹੜੀਆਂ ਕੀਮਤੀ ਚੀਜ਼ਾਂ ਆਪਾਂ ਸਾਰੀਆਂ ਵਿਆਹ ਵਾਸਤੇ ਮੰਗ ਲਈਏ। ਜੇ ਮੰਗ ਦੇਣਗੇ ਤੇ ਮੋੜ, ਜੇ ਦੇ ਦੇਣਗੇ ਤੇ ਮੋੜਨੀਆਂ ਨਹੀਂ, ਜੇ ਨਹੀਂ ਦੇਣਗੇ ਤੇ ਆਪਾਂ ਕਵਾਂਗੇ ਤੁਸੀਂ ਸਾਡੇ ਰਾਜ ਵਿੱਚ ਆਪਣਾ ਨਗਰ ਵਸਾਰਿਆ, ਇਹ ਖਾਲੀ ਕਰ ਦਿਓ।
ਭਾਵ ਦੋਵੇਂ ਬੰਨਿਓ ਸਤਿਗੁਰ ਨੂੰ ਘੇਰਨ ਦੀਆਂ ਵਿਉਂਤਬੰਦੀਆਂ ਬਣਾਈਆਂ। ਸਤਿਗੁਰ ਨੇ ਬੜੇ ਤਰੀਕੇ ਦੇ ਨਾਲ ਇੱਧਰ ਵੀ ਤਿਆਰੀ ਕਰ ਲਈ, ਕਿਉਂਕਿ ਸਤਿਗੁਰੂ ਜੀ ਉਹਨਾਂ ਦੀ ਮਨਸ਼ਾ ਨੂੰ ਜਾਣਨ ਵਾਲੇ ਸਨ। ਦੂਜੇ ਪਾਸੇ ਜਿਹੜਾ ਰਾਜਾ ਫਤਿਹ ਸ਼ਾਹ ਹੈ, ਜਿਹਦੇ ਘਰੇ ਬਰਾਤ ਆਉਣੀ ਹੈ, ਉਹਦੇ ਨਾਲ ਵੀ ਭੀਮ ਚੰਦ ਨੇ ਜਿਹੜਾ ਹੈ ਉਹ ਵਿਚਾਰ ਕੀਤੀ ਕਿ ਅਸੀਂ ਆਹ ਪ੍ਰਬੰਧ ਕੀਤਾ, ਅਸੀਂ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਘੇਰਨਾ ਹੈ। ਉਹਨੇ ਬੜਾ ਵਾਸਤਾ ਪਾਇਆ, ਉਹਨੇ ਬੜਾ ਵਾਸਤਾ ਪਾਇਆ ਕਿ ਨਹੀਂ, ਐਵੇਂ ਨਾ ਕਰੋ, ਇਹ ਠੀਕ ਨਹੀਂਗਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡਾ ਕੀ ਵਿਗਾੜਿਆ ਹੈ? ਤਾਂ ਭੀਮ ਚੰਦ ਨੇ ਅਖੀਰਲੀ ਧਮਕੀ ਉਹਨੂੰ ਦਿੱਤੀ ਕਿ ਜੇ ਤੂੰ ਸਾਡੇ ਆਖੇ ਨਹੀਂ ਲੱਗੇਗਾ ਤੇ ਅਸੀਂ ਤੇਰੀ ਧੀ ਦਾ ਰਿਸ਼ਤਾ ਛੱਡ ਦੇਣਾ। ਉਹ ਮਜਬੂਰ ਸੀਗਾ, ਜੇ ਧੀ ਦਾ ਰਿਸ਼ਤਾ ਛੁੱਟ ਜਾਂਦਾ ਤੇ ਪਰੇ ਵਿੱਚ ਬੇਇੱਜ਼ਤੀ ਹੋਣੀ ਸੀ। ਵਿਆਹ ਰੱਖਿਆ ਗਿਆ ਸੀ, ਸਾਹਾ ਕੱਢਿਆ ਗਿਆ ਸੀਗਾ, ਸਾਰੀਆਂ ਤਿਆਰੀਆਂ ਹੋ ਗਈਆਂ ਸਨ। ਉਹਨੇ ਮਜਬੂਰੀ ਦੇ ਵਿੱਚ ਆ ਕੇ ਉਹਨਾਂ ਦੀ ਹਾਂ ਦੇ ਵਿੱਚ ਹਾਂ ਮਿਲਾ ਦਿੱਤੀ। ਇਸ ਤਰੀਕੇ ਦੇ ਨਾਲ ਇੱਧਰ ਤਿਆਰੀਆਂ ਹੋ ਰਹੀਆਂ, ਉਧਰ ਸਤਿਗੁਰੂ ਜੀ ਵੀ ਤਿਆਰੀਆਂ ਕਰਨ ਲੱਗ ਪਏ ਨੇ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਕਿ ਇਹਨਾਂ ਪਹਾੜੀਆਂ ਦੀ ਨੀਤ ਕਿਵੇਂ ਦੀ ਹੈ। ਸਤਿਗੁਰੂ ਜਾਣੀ ਜਾਣ ਪੁਰਖ ਹੈ। ਤੋ ਦੋਵੇਂ ਪਾਸੇ ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਕਿਵੇਂ ਜੰਗ ਹੁੰਦੀ ਹੈ, ਕਿਵੇਂ ਆਪਸ ਵਿੱਚ ਸਤਿਗੁਰੂ ਜੀ ਤੇ ਇਹ ਸਭ ਲੜਦੇ ਨੇ, ਕਿਵੇਂ ਅੱਗੇ ਹੁੰਦਾ ਹੈ, ਇਹ ਆਪਾਂ ਕੱਲ੍ਹ ਦੇ ਇਤਿਹਾਸ ਵਿੱਚ ਸ਼ਰਵਣ ਕਰਾਂਗੇ। ਪਹਾੜੀ ਰਾਜਿਆਂ ਦੇ ਮਨਾਂ ਅੰਦਰ ਗੁਰੂ ਜੀ ਦੀਆਂ ਤਿਆਰੀਆਂ ਦਾ, ਜੋ ਉਹਨਾਂ ਨੇ ਤਿਆਰੀਆਂ ਕਰ ਦਿੱਤੀਆਂ ਨੇ, ਇਹਨਾਂ ਦਾ ਬੜਾ ਭਾਰਾ ਦੁੱਖ ਜਿਹੜਾ ਹੈ ਉਹ ਉਹਨਾਂ ਦੇ ਮਨ 'ਚ ਆ ਗਿਆ ਕਿ ਗੁਰੂ ਸਾਹਿਬ ਐਵੇਂ ਕਿਉਂ ਕਰ ਰਹੇ ਨੇ। ਇਹ ਉਹ ਬਿਰਤੀ ਹੈ ਜਿਹੜੀ ਅੱਜ ਵੀ ਹਾਰੀ ਹੈ ਤੇ ਪਹਿਲਾਂ ਵੀ ਹਾਵੀ ਹੈ ਬੰਦਿਆਂ ਦੇ ਵਿੱਚ, ਪਰ ਸਤਿਗੁਰ ਨੇ ਸਾਨੂੰ ਸਿਖਾਇਆ ਹੈ ਕਿ ਭਾਈ ਬੁਰੇ ਦਾ ਵੀ ਭਲਾ ਕਰਨਾ ਹੈ, ਭਲਾ ਲੋਚਣਾ ਹੈ। ਪਰ ਸਤਿਗੁਰ ਤੇ ਭਲਾ ਕਰ ਰਹੇ ਸਨ, ਉਹ ਸਤਿਗੁਰ ਭਲੇ ਦਾ ਵੀ ਉਹ ਬੁਰਾ ਲੋਚ ਰਹੇ ਸਨ। ਤੋ ਇਸ ਤਰੀਕੇ ਦੇ ਨਾਲ ਜੰਗ ਦੇ ਕੰਢੇ ਤੇ ਆ ਕੇ ਗੱਲ ਖੜ ਗਈ ਹੈ। ਇਹ ਪਹਿਲੀ ਜੰਗ ਹੈ ਜਿਹੜੀ ਸਤਿਗੁਰ ਨੇ ਲੜਨੀ ਹੈ, ਭੰਗਾਣੀ ਦੀ ਜੰਗ ਇਹਨੂੰ ਕਹਿੰਦੇ ਆ। ਇਹਦੇ 'ਚ ਕਿਵੇਂ ਕਿਵੇਂ ਸਾਰੇ ਹਾਲਾਤ ਬਣਦੇ ਨੇ, ਕੱਲ੍ਹ ਨੂੰ ਆਪਾਂ ਜਾਣਨ ਦਾ ਯਤਨ ਕਰਾਂਗੇ। ਮੁੱਢਲੀ ਗੱਲ ਤੁਹਾਡੇ ਨਾਲ ਮੈਂ ਸਾਂਝੀ ਕਰ ਦਿੱਤੀ ਆ ਕਿ ਵਿਆਹ ਰੱਖਿਆ ਗਿਆ। ਵਿਆਹ ਰੱਖਣ ਤੋਂ ਬਾਅਦ ਰਾਜੇ ਨੇ ਗੁਰੂ ਸਾਹਿਬ ਨਾਲ ਲੜਾਈ ਲੜਨ ਲਈ ਬਹਾਨਾ ਕਾਹਦਾ ਬਣਾਇਆ ਕਿ ਗੁਰੂ ਸਾਹਿਬ ਕੋਲੋਂ ਕੀਮਤੀ ਚੀਜ਼ਾਂ ਮੰਗ ਲਓ ਜਿਹੜੀਆਂ ਸੰਗਤ ਨੇ ਭੇਟਾ ਕੀਤੀਆਂ ਨੇ। ਜੇ ਦੇ ਦੇਣਗੇ ਤੇ ਮੋੜਨੀਆਂ ਨਹੀਂ, ਜੇ ਨਹੀਂ ਦੇਣਗੇ ਤੇ ਹਮਲਾ ਕਰਕੇ ਧੱਕੇ ਦੇ ਨਾਲ ਖੋਹਣ ਦੀ ਕੋਸ਼ਿਸ਼ ਕਰਾਂਗੇ। ਇਸ ਤਰੀਕੇ ਦੇ ਨਾਲ ਇਹ ਬਹਾਨਾ ਬਣਾ ਕੇ ਲੜਾਈ ਦਾ ਮੁੱਢ ਜਿਹੜਾ ਹੈ ਇਹਨਾਂ ਪਹਾੜੀ ਰਾਜਿਆਂ ਨੇ, ਇਹ ਪਹਿਲੀ ਲੜਾਈ ਹੈ, ਉਹ ਬੰਨ੍ਹ ਦਿੱਤਾ ਹੈ। ਇਹ ਸਭ ਦੇ ਪਿੱਛੇ ਕੰਮ ਕੌਣ ਕਰ ਰਿਹਾ ਹੈ? ਪੰਮਾ ਪੁਰੋਹਿਤ।
ਕੋਈ ਇਹ ਸਾਰਾ ਕੁਝ ਜਿਹੜਾ ਸਲਾਹਾਂ ਜਿਹੜੀਆਂ ਇਹਨਾਂ ਰਾਜਿਆਂ ਨੂੰ ਦੇ ਰਿਹਾ ਹੈ, ਉਹ ਕਿਵੇਂ ਸਲਾਹਾਂ ਦਿੰਦਾ ਹੈ, ਰਾਜੇ ਕਿਵੇਂ ਕਰਦੇ ਨੇ, ਅੱਗੋਂ ਗੁਰੂ ਜੀ ਕਿਵੇਂ ਮੋੜਵਾਂ ਜਵਾਬ ਦਿੰਦੇ ਨੇ, ਗੁਰੂ ਕੇ ਸਿੱਖ ਕਿਵੇਂ ਮੋੜਵਾਂ ਜਵਾਬ ਦਿੰਦੇ ਨੇ, ਇਹ ਆਪਣਾ ਸਭ ਵਿਚਾਰਨ ਵਾਲਾ ਵਿਸ਼ਾ ਹੈ। ਇਹਨੂੰ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਆਓ ਪੜ੍ਹੀਏ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ,
ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ,
ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ,
ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ।
ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ,
ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ।
ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਵਾਹਿਗੁਰੂ ਜੀ ਕਾ ਖਾਲਸਾ।